ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ, ਧੰਨ ਧੰਨ ਬਾਬਾ ਨੋਧ ਸਿੰਘ ਸਾਹਿਬ, ਸਮੂਹ ਸ਼ਹੀਦ ਸਿੰਘ ਫੌਜਾਂ ਤਿੰਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ, ਚਵਰ ਛਤਰ ਤਖਤ ਦੇ ਮਾਲਕ ਸਤਿਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ। ਸੋ ਖਾਲਸਾ ਜੀ, ਸਤਿਗੁਰੂ ਜੀਆਂ ਵਰਗਾ ਹੋਰ ਕੋਈ ਨਹੀਂ। ਸਾਰੇ ਸੁੱਖ ਮਹਾਰਾਜ ਦੇ ਚਰਨਾਂ ਕਮਲਾਂ ਵਿੱਚੋਂ ਪ੍ਰਾਪਤ ਹੁੰਦੇ ਜਿਹੜੇ ਗੁਰੂ ਦੀ ਸੇਵਾ ਕਰਦੇ, ਗੁਰੂ ਦਾ ਨਾਮ ਜਪਦੇ, ਗੁਰੂ ਨਾਲ ਪ੍ਰੇਮ ਕਰਦੇ, ਗੁਰੂ ਤੇ ਸ਼ਰਧਾ ਰੱਖਦੇ, ਵਿਸ਼ਵਾਸ ਭਰੋਸਾ ਰੱਖਦੇ, ਉਹਨਾਂ ਨੂੰ ਮਹਾਰਾਜ ਸੱਚੇ ਪਾਤਸ਼ਾਹ ਫਲ ਜ਼ਰੂਰ ਬਖਸ਼ਦੇ। ਸੋ ਖਾਲਸਾ ਜੀ, ਆਓ ਜਿਹੜੀ ਆਪਾਂ ਕੱਲ੍ਹ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਬਾਣੀ, ਇਲਾਹੀ ਬਾਣੀ, ਧੁਰ ਕੀ ਬਾਣੀ ਸ੍ਰੀ ਜਪਜੀ ਸਾਹਿਬ ਜੀ ਦੇ ਬਾਰੇ ਉਥਾਨਕਾ ਖਾਲਸਾ ਜੀ ਸਰਵਣ ਕੀਤੀ ਸੀ। ਇਹ ਬਾਣੀ ਕਿਵੇਂ ਉਚਾਰੀ ਗਈ ਤੇ ਇਹ ਬਾਣੀ ਵਿੱਚ ਕੀ ਕੀ ਮਹਾਰਾਜ ਦੀ ਕਿਰਪਾ ਸਦਕਾ ਪ੍ਰਾਪਤ ਹੁੰਦਾ ਹੈ। ਸੋ ਖਾਲਸਾ ਜੀ, ਅੱਜ ਆਪਾਂ ਵਿਚਾਰਨਾ ਹੈ ਸ੍ਰੀ ਮੂਲ ਮੰਤਰ ਸਾਹਿਬ ਜੀ ਦੇ ਅਰਥ, ਕਿ ਮਹਾਰਾਜ ਸੱਚੇ ਪਾਤਸ਼ਾਹ ਅਕਾਲ ਪੁਰਖ ਦੀ ਕਿਰਪਾ ਸਦਕਾ ਸਾਨੂੰ ਇਹ ਸਮਝ ਆ ਸਕੇ ਕਿ ਮਹਾਰਾਜ ਸਾਡੇ ਸਾਨੂੰ ਕੀ ਦੱਸ ਰਹੇ। ਸੋ ਖਾਲਸਾ ਜੀ, ਸਤਿਗੁਰੂ ਜੀਆਂ ਨੇ ਇਹ ਜਿਹੜਾ ਮੰਤਰ ਬਖਸ਼ਿਆ ਹੈ, ਇਹਨੂੰ ਮੂਲ ਮੰਤਰ ਕਿਹਾ ਜਾਂਦਾ ਹੈ। ਮੂਲ ਮੰਤਰ ਦਾ ਮਤਲਬ ਹੁੰਦਾ ਖਾਲਸਾ ਜੀ ਮੁੱਢ ਦਾ ਮੰਤਰ, ਪਹਿਲੇ ਨੰਬਰ ਵਾਲਾ ਮੰਤਰ। ਜਿੱਦਾਂ ਕਿਸੇ ਨੇ ਕਹਿਣਾ ਹੋਵੇ ਕਿਹੜੇ ਰੌ 'ਚ ਜਾਣਾ ਤਾਂ ਕੋਈ ਕਵੇ ਇੱਕ ਨੰਬਰ ਤੇ ਜਾਣਾ। ਸੋ ਖਾਲਸਾ ਜੀ, ਉਹ ਇੱਕ ਨੰਬਰ ਨੂੰ ਮੂਲ ਮੰਨਿਆ ਜਾਂਦਾ। ਸੋ ਇਸੇ ਪ੍ਰਕਾਰ ਅਕਾਲ ਪੁਰਖ ਵਾਹਿਗੁਰੂ ਜੀਆਂ ਦਾ ਇਹ ਜਿਹੜਾ ਮੂਲ ਮੰਤਰ ਹੈ, ਇਹ ਮੂਲ ਮੰਤਰ ਹੈ, ਇਹਦੇ ਉੱਤੋਂ ਇਹ ਤੋਂ ਵੱਧ ਕੇ ਜਾਂ ਉੱਤੇ ਇਹ ਤੋਂ ਹੋਰ ਕੋਈ ਮੰਤਰ ਨਹੀਂ। ਇਹ ਮੰਤਰ ਖਾਲਸਾ ਜੀ ਪਰਮ ਪਿਤਾ ਅਕਾਲ ਪੁਰਖ ਵਾਹਿਗੁਰੂ ਜੀ ਦੇ ਮੁਖੋਂ ਨਿਕਲਿਆ ਹੈ। ਇਹ ਮੰਤਰ ਅਕਾਲ ਪੁਰਖ ਵਾਹਿਗੁਰੂ ਜੀ ਨੇ ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੂੰ ਸੌਂਪਿਆ ਸੀ। ਸੋ ਇਹ ਸੱਚੇ ਪਾਤਸ਼ਾਹ ਅਕਾਲ ਪੁਰਖ ਦੇ ਮੁਖੋਂ ਨਿਕਲੇ ਹੋਏ ਮੰਤਰ ਨੇ। ਬਾਕੀ ਖਾਲਸਾ ਜੀ ਮਹਾਰਾਜ ਦੇ ਚਰਨਾਂ ਕਮਲਾਂ ਵਿੱਚੋਂ ਜਿਹੜੀਆਂ ਸ਼ਕਤੀਆਂ ਨਿਕਲੀਆਂ ਉਹਨਾਂ ਦੇ ਉਚਾਰੇ ਹੋਏ ਮੰਤਰ ਨੇ, ਪਰ ਇਹ ਮਹਾਰਾਜ ਦੇ ਮੁਖੋਂ ਉਚਾਰਿਆ ਹੋਇਆ ਮੂਲ ਮੰਤਰ ਹੈ। ਜਿਹੜਾ ਕੋਈ ਇਹਦਾ ਅਭਿਆਸ ਕਰਦਾ ਹੈ ਉਹਨੂੰ ਖਾਲਸਾ ਜੀ ਸੁਤੇ ਸਿੱਧ ਸਭ ਕੁਝ ਪ੍ਰਾਪਤ ਹੁੰਦਾ ਹੈ। ਮਹਾਰਾਜ ਸੱਚੇ ਪਾਤਸ਼ਾਹ ਅੰਦਰ ਦਾ ਗਿਆਨ ਉਹਨੂੰ ਬਖਸ਼ ਦਿੰਦੇ, ਦੈਵੀ ਗੁਣ ਉਹਨੂੰ ਪ੍ਰਾਪਤ ਹੋ ਜਾਂਦੇ। ਸੋ ਆਓ ਸਰਵਣ ਕਰੀਏ। ਮਹਾਰਾਜ ਜੀਆਂ ਨੇ ਜਿਹੜਾ ਏਕਾ ਖਾਲਸਾ ਜੀ ਲਿਖਿਆ ਹੈ, ਉਹ ਜਿੱਦਾਂ ਗਣਿਤ ਦਾ ਹੈ, ਜਿਹਨੂੰ ਆਪਾਂ ਮੈਥ ਕਹਿੰਦੇ ਹਾਂ, ਉਹ ਗਣਿਤ ਦਾ ਏਕਾ ਹੈ ਸਤਿਗੁਰੂ ਜੀਆਂ ਨੇ ਲਿਖਿਆ ਹੋਇਆ। ਸੋ ਖਾਲਸਾ ਜੀ, ਉੱਥੇ ਮਹਾਰਾਜ ਨੇ ਜਿਹੜਾ ਇੱਕ ਲਿਖਿਆ, ਇੱਕ ਦਾ ਮਤਲਬ ਹੈ ਕਿ ਦੂਜਾ ਕੋਈ ਨਹੀਂ। ਮਹਾਰਾਜ ਨੇ ਅਦਵੈਤ ਸਰੂਪ ਲਿਖਿਆ, ਇਹਨੂੰ ਕਹਿੰਦੇ ਮਹਾਰਾਜ ਦੱਸਦੇ ਵੀ ਇਹ ਜਿਹੜਾ ਇਹਦੇ ਪ੍ਰਥਾਏ ਜਿਹੜਾ ਭੇਦ ਹੁੰਦਾ, ਕਿਸੇ ਪ੍ਰਕਾਰ ਦੋ ਬੰਦੇ ਹੋਣ ਤੇ ਭੇਦ ਪੈਦਾ ਹੋ ਜਾਂਦਾ। ਸੋ ਇਸੇ ਪ੍ਰਕਾਰ ਮਹਾਰਾਜ ਨੇ ਇੱਕ ਸ਼ਬਦ ਲਿਖਿਆ ਹੈ ਖਾਲਸਾ ਜੀ, ਹੋਰ ਕੋਈ ਨਹੀਂ, ਦੂਜਾ ਨਹੀਂ, ਤੀਜਾ ਨਹੀਂ, ਇੱਕ ਹੈ ਉਹ, ਉਹਦੇ ਵਰਗਾ ਹੋਰ ਕੋਈ ਨਹੀਂ। ਨਾ ਉਹਦਾ ਕਿਸੇ ਨਾਲ ਵੈਰ ਵਿਰੋਧ ਹੈ, ਨਾ ਕਿਸੇ ਨਾਲ ਖਾਲਸਾ ਜੀ ਉਹਦਾ ਝਗੜਾ ਹੈ, ਉਹ ਇੱਕੋ ਹੈ। ਤੇ ਇੱਕੋ ਦੇ ਵਿੱਚ ਖਾਲਸਾ ਜੀ ਜਿਹੜਾ ਕੋਈ ਉਹ ਦਵੈਤ ਨਹੀਂ ਰਹਿੰਦੀ ਕਿ ਜਿੱਦਾਂ ਆਪਾਂ ਹਿੰਦੂ ਮੱਤ ਨੂੰ ਪੜ੍ਹੀਏ, ਸਨਾਤਨ ਮੱਤ ਨੂੰ ਪੜ੍ਹੀਏ ਤੇ ਖਾਲਸਾ ਜੀ ਉਹਨਾਂ ਨੇ ਉਹ ਤਰੇਹਠ ਤਰ੍ਹਾਂ ਦੇ ਜਿਹੜੇ ਭੇਦ ਉਹਨਾਂ ਨੇ ਮੰਨੇ ਨੇ ਤੇ ਉਹਦੇ ਵਿੱਚ ਵਿਤਕਰਾ ਹੀ ਰਹਿੰਦਾ ਵੀ ਭਗਵਾਨ ਵਿਸ਼ਨੂੰ ਨੂੰ ਮੰਨਣਾ ਕਿ ਸ਼ਿਵ ਜੀ ਨੂੰ ਮੰਨਣਾ ਹੈ ਕਿ ਬ੍ਰਹਮਾ ਜੀ ਨੂੰ ਮੰਨਣਾ ਹੈ ਕਿ ਇੰਦਰ ਜੀ ਨੂੰ ਮੰਨਣਾ ਹੈ ਜਾਂ ਕਿਹਨੂੰ ਮੰਨਣਾ, ਉਹ ਭੇਦ ਹੈ। ਪਰ ਮਹਾਰਾਜ ਨੇ ਇੱਥੇ ਅਕਾਲ ਪੁਰਖ ਜੀ ਨੇ ਸਿੱਧਾ ਸਪਸ਼ਟ ਕਰ ਦਿੱਤਾ ਧੰਨ ਗੁਰੂ ਨਾਨਕ ਸਾਹਿਬ ਜੀਆਂ ਨੇ ਵੀ ਉਹ ਇੱਕ ਹੈ, ਦੂਜਾ ਕੋਈ ਨਹੀਂ।
ਜਿਵੇਂ ਸਾਰੇ ਕਹਿ ਦਿੰਦੇ ਸਾਰੇ ਹੀ ਇੱਕ ਨੇ, ਨਹੀਂ ਭਾਈ, ਉਹ ਇੱਕੋ ਹੀ ਹੈ। ਤੇ ਅੱਗੇ ਵਾਹਿਗੁਰੂ ਜੀ ਲਿਖਦੇ ਨੇ ਓੰਕਾਰ। ਖਾਲਸਾ ਜੀ ਊੜਾ ਪਾਇਆ ਹੋਇਆ ਤੇ ਉਹਦੇ ਉੱਪਰ ਨੂੰ ਇੱਕ ਡੰਡੀ ਖਿੱਚੀ ਹੈ, ਜਿਹਨੂੰ ਅੱਜ ਕੱਲ੍ਹ ਲੋਕਾਂ ਨੇ ਵਿਗਾੜ ਵੀ ਦਿੱਤਾ, ਪਰ ਉਹ ਖਾਲਸਾ ਜੀ ਉੱਪਰ ਨੂੰ ਜਾਂਦੀ ਆ, ਥੱਲੇ ਨੂੰ ਨਹੀਂ ਆਉਂਦੀ। ਮਹਾਰਾਜ ਨੇ ਲਿਖਿਆ ਕਿ ਜਿਹੜਾ ਓੰਕ ਹੈ ਖਾਲਸਾ ਜੀ, ਓੰਕਾਰ, ਕਾਰ ਜਿਹੜੀ ਹੈ ਉਹ ਡੰਡੀ ਹੈ, ਡੰਡੀ ਹੈ। ਮਹਾਰਾਜ ਨੇ ਜਿਹੜਾ ਓੰਕ ਲਿਖਿਆ ਉਹ ਸੱਚੇ ਪਾਤਸ਼ਾਹ ਨੇ ਦੱਸ, ਉਹਦੇ ਪਰਥਾਏ ਦੱਸਦੇ ਨੇ ਮਹਾਰਾਜ ਲਿਖ ਕੇ ਕਿ ਇਹ ਸਾਰਿਆਂ ਦਾ ਪ੍ਰਕਾਸ਼ਕ ਹੈ, ਸਾਰੇ ਦੇਵੀ ਦੇਵਤਿਆਂ ਦਾ, ਸਾਰੀ ਸ੍ਰਿਸ਼ਟੀ ਦਾ, ਸਾਰੇ ਖੰਡਾਂ ਬ੍ਰਹਮੰਡਾਂ ਦਾ ਪ੍ਰਕਾਸ਼ਕ ਹੈ। ਇਸ ਓੰਕ ਓੰਕ ਦੇ ਵਿੱਚੋਂ ਸਾਰਾ ਕੁਝ ਬਾਹਰ ਨਿਕਲਿਆ, ਸਾਰਾ ਕੁਝ ਇਹਦੇ ਵਿੱਚੋਂ ਪ੍ਰਗਟ ਹੋਇਆ। ਉਹ ਇੱਕ ਹੈ ਤੇ ਖਾਲਸਾ ਜੀ ਸਾਰਿਆਂ ਨੂੰ ਪ੍ਰਗਟ ਕਰਨ ਵਾਲਾ ਹੈ, ਸਾਰਿਆਂ ਨੂੰ ਪੈਦਾ ਕਰਨ ਵਾਲਾ ਹੈ। ਇਹ ਸਿਰਫ ਇੱਕ ਓੰਕਾਰ ਦੇ ਅਰਥ ਆਪਾਂ ਕਰ ਰਹੇ ਹਾਂ ਕਿ ਇੱਕ ਜਿਹੜਾ ਪਹਿਲਾਂ ਮਹਾਰਾਜ ਨੇ ਪਾ ਦਿੱਤਾ, ਉਹਦਾ ਮਤਲਬ ਹੈ ਉਹ ਇੱਕੋ ਹੀ ਰੱਬ ਹੈ, ਉਹਦੇ ਵਰਗਾ ਦੂਜਾ ਕੋਈ ਨਹੀਂ। ਤੇ ਖਾਲਸਾ ਜੀ ਓੰਗ ਜਿਹੜਾ ਹੈ ਉਹਦੇ ਤੋਂ ਸਾਰੇ ਪ੍ਰਕਾਸ਼ ਹੋਏ ਨੇ, ਪ੍ਰਗਟ ਹੋਏ ਨੇ। ਉਹਦੇ ਕੋਲੋਂ ਬਲ ਲੈ ਕੇ ਸੂਰਜ, ਚੰਦਰਮਾ, ਧਰਤੀ, ਜੋ ਖਾਲਸਾ ਜੀ ਖੰਡ ਪਤਾਲ ਸਭ ਕੁਝ ਉਹਦੇ ਤੋਂ ਪੈਦਾ ਹੋਇਆ ਹੈ। ਸੋ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀਆਂ ਨੇ ਸਾਰੇ ਭੇਦ ਇੱਥੇ ਖਤਮ ਕਰਤੇ ਸੰਸਾਰ ਦੇ। ਨਹੀਂ ਤੇ ਪਹਿਲਾਂ ਖਾਲਸਾ ਜੀ ਸਨਾਤਨੀ ਲੋਕ ਜਾਂ ਪੰਡਤ ਲੋਕ ਉਹ ਭਰਮ ਪਾਉਂਦੇ ਸੀ ਵੀ ਤੁਹਾਡੇ ਤੇ ਸਾੜ ਸਤੀ ਆ ਗਈ, ਫਲਾਣੀ ਮਾਤਾ ਦੀ ਸੇਵਾ ਕਰ ਲਓ, ਤੁਹਾਡੇ ਤੇ ਆਹ ਆ ਗਿਆ, ਫਲਾਣੇ ਦੇਵ ਦੀ ਸੇਵਾ ਕਰ ਲਓ, ਤੁਹਾਡੇ ਤੇ ਆਹ ਆ ਗਿਆ, ਜਗਦੰਬਾ ਮਾਤਾ ਦੀ ਸੇਵਾ ਕਰ ਲਓ। ਪਰ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਨੇ ਇੱਥੇ ਸਾਰਿਆਂ ਨੂੰ ਉਪਦੇਸ਼ ਦਿੱਤਾ ਹੈ, ਇਕੱਲਾ ਸਿੱਖਾਂ ਨੂੰ ਨਹੀਂ, ਇਹ ਸਾਰੇ ਖੰਡਾਂ ਬ੍ਰਹਮੰਡਾਂ ਵਿੱਚ ਵਸਦੇ ਜੀਆਂ ਦਾ ਉਪਦੇਸ਼ ਹੈ। ਸਤਿਗੁਰ ਕਹਿੰਦੇ ਉਹ ਅਕਾਲ ਪੁਰਖ ਵਾਹਿਗੁਰੂ ਇੱਕ ਹੀ ਹੈ ਤੇ ਸਾਰੇ ਉਹਦੇ ਤੋਂ ਪੈਦਾ ਹੋਏ, ਉਹਨੇ ਪੈਦਾ ਕੀਤੇ ਨੇ ਤੇ ਹੋਰ ਉਹਦੇ ਉਹਦੇ ਬਰਾਬਰ ਦਾ ਕੋਈ ਹੋਰ ਨਹੀਂ, ਉਹ ਇਕੱਲਾ ਹੀ ਹੈ। ਐਵੇਂ ਨਾ ਕਿਸੇ ਪਿੱਛੇ ਲੱਗ ਕੇ ਡਰਦੇ ਫਿਰਦੇ ਰਿਹਾ ਕਰੋ, ਅਕਾਲ ਪੁਰਖ ਨਾਲ ਜੁੜੋ, ਵਾਹਿਗੁਰੂ ਜੀ ਨਾਲ ਜੁੜੋ। ਉਹ ਅਕਾਲ ਪੁਰਖ ਵਾਹਿਗੁਰੂ ਜੀ ਜਿਹੜਾ ਹੈ ਉਹ ਕਿਸੇ ਨਾਲ ਭੇਦ ਭਾਵ ਨਹੀਂ ਰੱਖਦਾ। ਫਿਰ ਅੱਗੇ ਖਾਲਸਾ ਜੀ ਜਿਹੜੀ ਮਹਾਰਾਜ ਨੇ ਉੱਤੇ ਡੰਡੀ ਖਿੱਚੀ ਹੈ ਉਹਦਾ ਕੀ ਮਤਲਬ ਹੈ? ਉਹਦੇ ਪਰਥਾਏ ਵੀ ਸਤਿਗੁਰੂ ਜੀ ਲਿਖਦੇ, ਕਹਿੰਦੇ ਕਿ ਇਹ ਜਿਹੜੀ ਸੰਕੇਤਕ ਵਿਦਿਆ ਹੈ, ਜਿਵੇਂ ਖਾਲਸਾ ਜੀ ਕੋਈ ਬੰਦਾ ਮੂੰਹੋਂ ਨਾ ਬੋਲੇ ਤੇ ਉਹਨੂੰ ਆਪਾਂ ਪੁੱਛ ਲਈਏ ਕਿ ਯਾਰ ਅਸੀਂ ਕਿਸੇ ਦੇ ਘਰ ਜਾਣਾ, ਉਹ ਅੱਗੋਂ ਮੁਖੋਂ ਬੋਲ ਕੇ ਨਾ ਦੱਸੇ, ਹੱਥ ਨਾਲ ਦੱਸ ਦੇ ਵੀ ਐਨੂੰ ਚੱਲ ਜਾ, ਉਹ ਸੰਕੇਤਕ ਵਿਦਿਆ ਮੰਨੀ ਜਾਂਦੀ ਹੈ। ਮਹਾਰਾਜ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਜੀਆਂ ਨੇ ਸਾਨੂੰ ਐਡਾ ਗੋਝ ਗਿਆਨ ਬਖਸ਼ਿਆ ਕਿ ਖਾਲਸਾ ਜੀ ਸਾਨੂੰ ਉਹਦੀ ਸਮਝ ਨਹੀਂ, ਕਿਉਂਕਿ ਜਿਹੜੇ ਮਹਾਰਾਜ ਕਹਿੰਦੇ ਕਿ ਸੱਚੇ ਪਾਤਸ਼ਾਹ ਦੱਸਿਆ ਜਿਹੜਾ ਮਹਾਰਾਜ ਨੇ ਇੱਥੇ ਤਿੰਨੇ ਵਿਦਿਆ ਮਹਾਰਾਜ ਨੇ ਯੂਜ਼ ਕੀਤੀਆਂ। ਖਾਲਸਾ ਜੀ ਜਿਸ ਵੇਲੇ ਇਹ ਸ੍ਰਿਸ਼ਟੀ ਦਾ ਜਦੋਂ ਵਧੀ ਫੁੱਲੀ ਹੈ, ਕਈ ਪ੍ਰਕਾਰ ਦੀਆਂ ਇਹਦੇ ਵਿੱਚ ਚੀਜ਼ਾਂ ਆਈਆਂ, ਉਸ ਵੇਲੇ ਮਹਾਰਾਜ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਦੇ ਬੋਲੇ ਹੋਏ ਸ਼ਬਦਾਂ ਦੀ ਸ਼ਬਦ ਸਮਝ ਆਉਣ ਲੱਗੀ ਜਦੋਂ ਮਹਾਰਾਜ ਨੇ ਜੋ ਕੁਛ ਬੋਲਿਆ। ਮਹਾਰਾਜ ਜੀਆਂ ਦੇ ਸੱਚੇ ਪਾਤਸ਼ਾਹ ਦੇ ਬੋਲਾਂ ਵਿੱਚ ਕੱਲੇ ਕੱਲੇ ਬੋਲ ਵਿੱਚ ਭੇਦ ਹੈ। ਹੁਣ ਕੱਲਾ ਇੱਕ ਓੰਕਾਰ ਹੀ ਖਾਲਸਾ ਜੀ ਭੇਦ ਰੂਪ ਹੈ, ਇਹਦੇ ਵਿੱਚ ਤਿੰਨ ਭਾਸ਼ਾਵਾਂ ਯੂਜ਼ ਹੋਈਆਂ ਨੇ ਕੱਲੇ ਇੱਕ ਓੰਕਾਰ 'ਚ। ਖਾਲਸਾ ਜੀ ਇੱਕ ਜਿਹੜਾ ਹੈ ਉਹ ਗਣਿਤ ਦਾ ਹੈ, ਭਾਵ ਮੈਥ ਦਾ ਹੈ ਏਕਾ, ਤੇ ਜਿਹੜਾ ਓੰਗ ਹੈ ਖਾਲਸਾ ਜੀ ਮਹਾਰਾਜ ਨੇ ਜਿਹੜਾ ਓੰਗ ਬਖਸ਼ਿਆ ਲਿਖਿਆ ਹੈ, ਉਹ ਲਫ਼ਜ਼ੀ ਭਾਸ਼ਾ ਹੈ, ਭਾਵ ਲਫ਼ਜ਼ਾਂ ਨਾਲ ਲਿਖਣ ਵਾਲੀ, ਜਿਹਨੂੰ ਆਪਾਂ ਲਿਪੀ ਲਿਖ ਦਿੰਦੇ ਆ। ਤੇ ਫਿਰ ਖਾਲਸਾ ਜੀ ਜਿਹੜੀ ਉੱਤੇ ਕਾਰ ਚਲਾਈ ਹੈ, ਉੱਤੋਂ ਲੀਕ ਖਿੱਚੀ ਹੈ, ਉਹ ਸੰਕੇਤਕ ਵਿਦਿਆ। ਕਹਿੰਦੇ ਭਾਸ਼ਾ ਵਿਗਿਆਨੀਆਂ ਮੁਤਾਬਕ ਜਿਹੜਾ ਨਾ ਦੁਨੀਆ ਦੇ ਆਰੰਭ ਕਾਲ ਤੋਂ ਇਹ ਤਿੰਨ ਤਰ੍ਹਾਂ ਦੀ ਜਿਹੜੀ ਵਿਦਿਆ ਜਿਹੜੀ ਪ੍ਰਚਲਿਤ ਸੀ। ਇੱਕ ਤੇ ਖਾਲਸਾ ਜੀ ਗਣਿਤ ਦੀ ਗਣਿਤ ਕੀਤੀ ਜਾਂਦੀ ਸੀ, ਉਹਦੇ ਨਾਲ ਦੁਨੀਆ ਚੱਲਦੀ ਸੀ। ਫਿਰ ਖਾਲਸਾ ਜੀ ਲਫ਼ਜ਼ੀ ਵਿਦਿਆ ਆਈ, ਲਫ਼ਜ਼ੀ ਵਿਦਿਆ ਦੇ ਵਿੱਚ ਲਿਖ ਕੇ ਵੀ ਦੱਸਿਆ ਜਾਣ ਲੱਗਾ। ਫਿਰ ਤੀਜੀ ਜਿਹੜੀ ਵਿਦਿਆ ਆਈ ਉਹ ਸੰਕੇਤਕ ਵਿਦਿਆ ਆਈ, ਜਿੱਦਾਂ ਕਿਸੇ ਨੂੰ ਇਸ਼ਾਰਾ ਕਰ ਦੇਣਾ ਵੀ ਐਨੂੰ ਚੱਲ ਜਾ, ਜਾਂ ਇਸ਼ਾਰਾ ਕਰਕੇ ਦੱਸਦਾ ਮੈਂ ਉਹਨੂੰ ਚੱਲ ਜਾਣਾ। ਜਿੱਦਾਂ ਕੋਈ ਪੁੱਛੇ ਕਿ ਫਲਾਣਾ ਕਿੱਥੇ ਆ, ਤੇ ਆਪਾਂ ਘਰ ਵੱਲ ਨੂੰ ਹੱਥ ਕਰ ਦਈਏ, ਬੋਲੀਏ ਨਾ ਤੇ ਕਹਿ ਦਈਏ ਘਰੇ ਆ, ਵੀ ਘਰ ਵੱਲ ਨੂੰ ਹੱਥ ਕਰ ਦਈਏ, ਸੰਕੇਤਕ ਵਿਦਿਆ ਅਗਲਾ ਸਮਝ ਜਾਂਦਾ। ਆਪਾਂ ਵੀ ਸਮਝਦੇ ਆ ਨਾ, ਜਦੋਂ ਮੰਨ ਲਓ ਕੋਈ ਬੰਦਾ ਇਹੋ ਜਿਹਾ ਜਿਹੜਾ ਜਾਂ ਤਾਂ ਕੁਝ ਖਾ ਰਿਹਾ ਹੋਵੇ ਜਾਂ ਖਾਲਸਾ ਜੀ ਮੁਖੋਂ ਗੂੰਗਾ ਹੋਵੇ, ਪਰ ਉਹਨੂੰ ਸੁਣਦਾ ਹੋਵੇ, ਜਦੋਂ ਅਸੀਂ ਉਹਨੂੰ ਪੁੱਛ ਲਈਏ ਵੀ ਯਾਰ ਅਸੀਂ ਫਲਾਣੇ ਪਿੰਡ ਜਾਣਾ, ਤੇ ਖਾਲਸਾ ਜੀ ਉਹ ਹੱਥ ਕਰਕੇ ਦੱਸਦਾ ਵੀ ਇੱਧਰ ਨੂੰ ਚੱਲ ਜਾਓ, ਉਹ ਸੰਕੇਤਕ ਵਿਦਿਆ ਹੈ। ਜਿਵੇਂ ਬੋਰਡ ਦੇ ਉੱਤੇ ਪਿੰਡ ਵੀ ਲਿਖਿਆ ਹੁੰਦਾ, ਨਾਲ ਐਰੋ ਲਿਖਿਆ ਹੁੰਦਾ, ਐਰੋ ਜਿਹੜਾ ਹੈ ਖਾਲਸਾ ਜੀ ਉਹ ਸੰਕੇਤਕ ਵਿਦਿਆ। ਮਹਾਰਾਜ ਨੇ ਤਿੰਨੇ ਤਿੰਨੇ ਵਿਦਿਆ ਇੱਕ ਓੰਕਾਰ ਦੇ ਵਿੱਚ ਵਰਤਣੀਆਂ ਕੀਤੀਆਂ। ਐਸੇ ਦੀਨ ਦੁਨੀ ਦੇ ਮਾਲਕ ਜੀ ਨੇ ਸਾਨੂੰ ਖਾਲਸਾ ਜੀ ਗੋਝ ਗਿਆਨ ਬਖਸ਼ਿਆ। ਸੋ ਇਹ ਤਿੰਨੇ ਚੀਜ਼ਾਂ ਲਿਖ ਕੇ ਮਹਾਰਾਜ ਨੇ ਦੱਸਿਆ ਕਿ ਜਿਹੜਾ ਉਹ ਪਰਮੇਸ਼ਰ ਹੈ ਇੱਕ ਹੈ, ਤੇ ਖਾਲਸਾ ਜੀ ਸਾਰਾ ਕੁਝ ਉਹਦੇ ਵਿੱਚੋਂ ਵਿੱਚੋਂ ਨਿਕਲਿਆ, ਪ੍ਰਕਾਸ਼ਮਾਨ ਹੋਇਆ। ਫਿਰ ਖਾਲਸਾ ਜੀ ਉਹਦੇ ਉੱਤੇ ਜਿਹੜੀ ਕਾਰ ਹੈ, ਜਿਹੜੀ ਉੱਪਰ ਮਹਾਰਾਜ ਜੀਆਂ ਨੇ ਕਾਰ ਲਿਖ ਦਿੱਤੀ ਹੈ, ਤੇ ਉਹ ਕਾਰ ਦਾ ਮਤਲਬ ਹੈ ਕਿ ਖਾਲਸਾ ਜੀ ਜਿੰਨਾ ਕੁਝ ਪੈਦਾ ਹੋਇਆ ਉਹਨਾਂ ਦੇ ਉੱਤੇ ਪਰਮੇਸ਼ਰ ਦੀ ਰਜ਼ਾ ਹੈ, ਪਰਮੇਸ਼ਰ ਹੀ ਉਹਨਾਂ ਦੇ ਉੱਤੇ ਕਾਰ ਕਰ ਰਿਹਾ ਹੈ। ਉਹ ਸੰਕੇਤਕ ਜਿਹੜਾ ਖਾਲਸਾ ਜੀ ਅੱਖਰ ਲਿਖਿਆ ਮਹਾਰਾਜ ਜੀਆਂ ਨੇ ਕਿ ਉਹ ਸਾਰਿਆਂ ਦੇ ਉੱਤੇ ਜਿਹੜਾ ਹੁਕਮ ਚੱਲ ਰਿਹਾ ਹੈ ਉਹ ਉਹ ਓੰਕਾਰ ਦਾ ਚੱਲ ਰਿਹਾ ਹੈ, ਇੱਕ ਓੰਕਾਰ ਦਾ ਚੱਲ ਰਿਹਾ ਹੈ। ਸੋ ਖਾਲਸਾ ਜੀ ਦੂਜਾ ਸ਼ਬਦ ਜਿਹੜਾ ਸਤਨਾਮ ਹੈ, ਤੇ ਇਹ ਮਹਾਰਾਜ ਸੱਚੇ ਪਾਤਸ਼ਾਹ ਨੇ ਦੱਸਣਾ ਕੀਤਾ ਵੀ ਤਿੰਨੇ ਕਾਲਾਂ ਵਿੱਚ ਨਾਸ਼ ਹੋਣ ਵਾਲਾ ਨਹੀਂ, ਸਦਾ ਸਥਿਰ ਰਹਿਣ ਵਾਲਾ। ਤੇ ਉਹਦੇ ਪਰਥਾਏ ਮਹਾਰਾਜ ਸੱਚੇ ਪਾਤਸ਼ਾਹ ਨੇ ਦੱਸਣਾ ਵੀ ਕੀਤਾ ਕਿ ਜਿਹੜਾ ਸਤਨਾਮ ਹੈ ਨਾ, ਇਹ ਪਰਮੇਸ਼ਰ ਦਾ ਪਹਿਲਾ ਨਾਮ ਹੈ ਅਸਲ ਦੇ ਵਿੱਚ। ਇਸ ਤੋਂ ਬਾਅਦ ਖਾਲਸਾ ਜੀ ਨਿਕਲੇ ਨੇ ਗੋਵਿੰਦ ਜਾਂ ਵਾਸੁਦੇਵ ਜਾਂ ਰਾਮ ਜਾਂ ਅੱਲਾ ਜਾਂ ਹੋਰ ਜਿੰਨੇ ਵੀ ਨਾਮ ਸ੍ਰਿਸ਼ਟੀ ਤੇ ਪੈਦਾ ਹੋਏ ਉਹ ਬਾਅਦ ਵਿੱਚ ਹੋਏ। ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਕਹਿੰਦੇ ਵੀ ਨੇ ਪੰਚਮ ਪਾਤਸ਼ਾਹ ਬਾਣੀ ਵਿੱਚ, ਮਹਾਰਾਜ ਨੇ ਮਾਰੂ ਮਹੱਲੇ ਵਿੱਚ ਬਚਨ ਵੀ ਕੀਤਾ ਵੀ ਕੀਰਤਨ ਨਾਮ ਕਥੇ ਤੇਰੇ ਜਿਹਬਾ, ਸਤਨਾਮ ਤੇਰਾ ਪਰਾ ਪੁਰਬਲਾ। ਸੋ ਮਹਾਰਾਜ ਜੀਆਂ ਦਾ ਜਿਹੜਾ ਸਤਨਾਮ ਹੈ ਉਹ ਖਾਲਸਾ ਜੀ ਜਿਹੜਾ ਪਰਾ ਪੁਰਬਲਾ ਭਾਵ ਪਹਿਲੇ ਨੰਬਰ ਵਾਲਾ ਹੈ ਤੇ ਸਨਾਤਨੀ ਨਾਮ ਹੈ। ਸੋ ਅੱਗੇ ਸੱਚੇ ਪਾਤਸ਼ਾਹ ਮਹਾਰਾਜ ਨੇ ਕਿਹਾ ਕਰਤਾ ਪੁਰਖ। ਸਤਿਗੁਰ ਕਹਿੰਦੇ ਸਿਰਜਣਹਾਰ ਤੇ ਵਿਆਪਕ ਸਰੂਪ ਪਰਮੇਸ਼ਰ ਹੈ, ਉਹ ਸਾਰਿਆਂ ਨੂੰ ਪੈਦਾ ਕਰਨ ਵਾਲਾ ਤੇ ਖਾਲਸਾ ਜੀ ਸਾਰਿਆਂ ਦੇ ਉੱਤੇ ਆਪਣਾ ਹੁਕਮ ਜਮਾਉਣ ਵਾਲਾ ਤੇ ਪੁਰਖ ਹੈ, ਸਾਰੀ ਸ੍ਰਿਸ਼ਟੀ ਨੂੰ ਸਿਰਜਣ ਵਾਲਾ ਵਾਹਿਗੁਰੂ ਹੈ। ਸੋ ਮਹਾਰਾਜ ਕਹਿੰਦੇ ਕੁਦਰਤ ਕਰਕੇ ਵਸਿਆ ਸੋਈ, ਉਹ ਕਰਤਾ ਪੁਰਖ ਜਿਹੜਾ ਹੈ ਕਰਨ ਵਾਲਾ ਹੈ, ਸਾਰੀਆਂ ਚੀਜ਼ਾਂ ਨੂੰ ਸਿਰਜਣ ਵਾਲਾ ਹੈ, ਸਾਰਿਆਂ ਨੂੰ ਸਿਰਜ ਕੇ ਤੇ ਵਿੱਚ ਫਿਰ ਖਾਲਸਾ ਜੀ ਵਸ ਕੇ ਬੈਠਾ। ਜਿਵੇਂ ਧੰਨ ਗੁਰੂ ਅੰਗਦ ਦੇਵ ਜੀ ਮਹਾਰਾਜ ਕਹਿੰਦੇ ਆਸਾ ਦੀ ਵਾਰ ਵਿੱਚ ਮਹਾਰਾਜ ਕਹਿੰਦੇ ਇਹੋ ਜੱਗ ਸੱਚਾ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ। ਇਹ ਸੰਸਾਰ ਜਿਹੜਾ ਸੱਚੇ ਪਰਮੇਸ਼ਰ ਅਕਾਲ ਪੁਰਖ ਨੇ ਕੋਠੀ ਪਾਈ ਹੋਈ ਹੈ, ਕੋਠੜੀ ਬਣਾਈ ਹੋਈ ਹੈ, ਝੁੱਗੀ ਬਣਾਈ ਹੋਈ ਹੈ, ਤੇ ਝੁੱਗੀ ਵਿੱਚ ਆਪ ਹੀ ਸੱਜ ਕੇ ਬੈਠਾ, ਆਪ ਹੀ ਵਿੱਚ ਵਸ ਕੇ ਬੈਠਾ। ਸੋ ਇਹ ਕਰਤਾ ਪੁਰਖ ਹੈ। ਅੱਗੇ ਦੋ ਸ਼ਬਦ ਨਿਰਭਉ ਨਿਰਵੈਰ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਵੀ ਉਹ ਜਿੰਨੀ ਜਿੰਨੀ ਸ੍ਰਿਸ਼ਟੀ ਨੂੰ ਪੈਦਾ ਪਰਮੇਸ਼ਰ ਨੇ ਕੀਤਾ ਹੈ, ਉਹਨਾਂ ਵਿੱਚ ਇੱਕ ਬਿਮਾਰੀ ਪਾਈ ਹੈ ਖਾਲਸਾ ਜੀ, ਉਹ ਕਿਹੜੀ ਹੈ? ਕਿਉਂਕਿ ਜਿਹੜਾ ਤਗੜਾ ਉਹ ਮਾਰੇ ਤੇ ਮਾੜੇ ਤੇ ਰੋਹ ਪਾਉਂਦਾ ਹੈ ਤੇ ਖਾਲਸਾ ਜੀ ਮਾੜੇ ਨੂੰ ਡਰਾਉਂਦਾ ਹੈ, ਤੇ ਜਿਹੜਾ ਉਹ ਤੋਂ ਮਾੜਾ ਹੋਵੇ ਉਹਨੂੰ ਉਹ ਡਰਾਉਂਦਾ। ਇਹ ਜਿਹੜੀ ਬਿਮਾਰੀ ਮਹਾਰਾਜ ਕਹਿੰਦੇ ਦੇਵਤਿਆਂ ਵਿੱਚ ਵੀ ਹੈ, ਦੇਵਤਿਆਂ ਦੇ ਵਿੱਚ ਵੀ ਇਹ ਚੀਜ਼ ਬਿਮਾਰੀ ਹੈਗੀ ਹੈ। ਜਿਹੜਾ ਤਗੜਾ ਦੇਵਤਾ ਉਹ ਮਾੜੇ ਨੂੰ ਡਰਾਉਂਦਾ ਹੈ, ਉੱਤੇ ਹੁਕਮ ਚਲਾਉਂਦਾ ਹੈ। ਸੋ ਮਹਾਰਾਜ ਕਹਿੰਦੇ ਪਰ ਇਹ ਜਿਹੜੇ ਪਰਮੇਸ਼ਰ ਅਕਾਲ ਪੁਰਖ ਦੇ ਗੁਣ ਨੇ, ਉਹ ਨਾ ਕਿਸੇ ਨੂੰ ਡਰਾਉਂਦਾ ਹੈ ਤੇ ਨਾ ਕਿਸੇ ਨਾਲ ਵੈਰ ਕਮਾਉਂਦਾ, ਉਹ ਸਥਿਰ ਰਹਿੰਦਾ। ਉਹਨੇ ਸ੍ਰਿਸ਼ਟੀ ਪੈਦਾ ਕੀਤੀ, ਸਾਰਿਆਂ ਨੂੰ ਵੇਖਦਾ, ਕਿਸੇ ਨਾਲ ਉਹ ਡਰ ਨਹੀਂ, ਕਿਸੇ ਤੇ ਡਰ ਨਹੀਂ ਪਾਉਂਦਾ, ਕਿਸੇ ਦੇ ਨਾ ਕਿਸੇ ਦਾ ਭੈ ਰੱਖਦਾ ਤੇ ਨਾ ਕਿਸੇ ਨੂੰ ਭੈ ਦਿੰਦਾ, ਤੇ ਨਾ ਉਹ ਵਾਹਿਗੁਰੂ ਸੱਚੇ ਪਾਤਸ਼ਾਹ ਕਿਸੇ ਨਾਲ ਵੈਰ ਕਮਾਉਂਦਾ ਹੈ। ਬਾਕੀ ਸਾਰੀ ਸ੍ਰਿਸ਼ਟੀ ਖਾਲਸਾ ਜੀ ਚਾਹੇ ਸੂਖਸ਼ਮ ਹੈ ਜਾਂ ਸਥੂਲ ਹੈ, ਉਹ ਸਾਰੀ ਸ੍ਰਿਸ਼ਟੀ ਇੱਕ ਦੂਜੇ ਨਾਲ ਵੈਰ ਕਮਾਉਂਦੀ ਹੈ ਤੇ ਇੱਕ ਦੂਜੇ ਦਾ ਭੈ ਰੱਖਦੀ ਹੈ। ਮਾੜਾ ਬੰਦਾ ਵੱਡੇ ਤੋਂ ਡਰਦਾ, ਸੋ ਭੈ ਰੱਖਦਾ ਸੰਸਾਰ। ਸੋ ਖਾਲਸਾ ਜੀ ਅੱਗੇ ਮਹਾਰਾਜ ਜੀਆਂ ਦੇ ਬੋਲ ਅਕਾਲ ਮੂਰਤ। ਕਹਿੰਦੇ ਉਹ ਅਕਾਲ ਪੁਰਖ ਵਾਹਿਗੁਰੂ ਜਿਹੜਾ ਹੈ, ਉਹਦੀ ਮੂਰਤੀ ਜਿਹੜੀ ਅਕਾਲ ਹੈ, ਨਾ ਖਤਮ ਹੋਣ ਵਾਲੀ, ਉਹ ਕਾਲ ਵਿੱਚ ਨਹੀਂ ਆਉਂਦਾ, ਕਾਲ ਤੋਂ ਪਰੇ ਹੈ। ਜਿਵੇਂ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਦੱਸਿਆ ਵੀ ਬਾਕੀ ਸਾਰੇ ਦੇਵਤੇ ਜਿਹੜੇ ਕਾਲ ਦੇ ਵਿੱਚ ਨੇ, ਪਰ ਪਰਮੇਸ਼ਰ ਕਾਲ ਵਿੱਚ ਨਹੀਂ ਆਉਂਦਾ। ਪਰਮੇਸ਼ਰ ਨੇ ਮੌਤ ਬਣਾਈ ਹੈ, ਉਹਨੂੰ ਮੌਤ ਦਾ ਕਾਹਦਾ ਡਰ? ਮਹਾਰਾਜ ਕਹਿੰਦੇ ਕਾਲ ਪਾਏ ਬ੍ਰਹਮਾ ਬਵਤਰਾ, ਕਾਲ ਪਾਏ ਸ਼ਿਵਜੂ ਅਵਤਰਾ, ਕਾਲ ਪਾਏ ਕਰ ਵਿਸ਼ਨ ਪ੍ਰਕਾਸ਼ਾ, ਸਗਲ ਕਾਲ ਕਾ ਕੀਆ ਤਮਾਸ਼ਾ। ਉਹ ਅਕਾਲ ਪੁਰਖ ਵਾਹਿਗੁਰੂ ਜੀ ਕਿਸੇ ਤੋਂ ਡਰਦੇ ਨਹੀਂ, ਉਹ ਮੌਤ ਪੈਦਾ ਕਰਨ ਵਾਲਾ ਵਾਹਿਗੁਰੂ ਹੈ, ਉਹਨੂੰ ਕਿਸੇ ਦਾ ਕੋਈ ਭੈ ਨਹੀਂ। ਅੱਗੇ ਖਾਲਸਾ ਜੀ ਬਚਨ ਆਉਂਦਾ ਅਜੂਨੀ। ਉਹ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਕਿਸੇ ਜੂਨ ਵਿੱਚ ਨਹੀਂ ਆਉਂਦਾ। ਹੁਣ ਅਸੀਂ ਵੀ ਖਾਲਸਾ ਜੀ ਆਪਣੇ ਪਿਓ ਦੀ ਬਿੰਦ ਤੋਂ ਮਾਂ ਦੇ ਗਰਭ ਵਿੱਚ ਗਏ ਹਾਂ, ਗਰਭ ਵਿੱਚ ਰਹਿ ਕੇ ਨੌ ਮਹੀਨੇ ਰਹੇ ਹਾਂ, ਫਿਰ ਸਾਡਾ ਜਨਮ ਹੋਇਆ। ਉਸੇ ਪ੍ਰਕਾਰ ਹੀ ਜਾਨਵਰ ਨੇ, ਉਸੇ ਪ੍ਰਕਾਰ ਹੀ ਪੰਛੀ ਨੇ, ਕੋਈ ਆਂਡਿਆਂ ਰਾਹੀਂ ਆ ਰਿਹਾ, ਕੋਈ ਜੇਲ ਜੇਲ ਜਿਹੜੀ ਜੇਲ ਰਾਹੀਂ ਆਉਂਦਾ, ਕੋਈ ਉਤਭੁਜ ਰਾਹੀਂ ਆਉਂਦਾ, ਪਰ ਖਾਲਸਾ ਜੀ ਸਾਰੇ ਜੂਨਾਂ ਰਾਹੀਂ ਤੁਰੇ ਆਉਂਦੇ। ਪਰ ਵਾਹਿਗੁਰੂ ਸੱਚੇ ਪਾਤਸ਼ਾਹ ਜੂਨਾਂ ਵਿੱਚ ਨਹੀਂ ਆਉਂਦਾ, ਜੂਨਾਂ ਰਾਹੀਂ ਨਹੀਂ ਆਉਂਦਾ। ਉਹਦੇ ਪਰਥਾਏ ਵੀ ਮਹਾਰਾਜ ਬਚਨ ਕਰਦੇ, ਭੈਰੋ ਮਹੱਲਾ ਪੰਜਵਾਂ ਸਤਿਗੁਰੂ ਉਹਦੇ ਵਿੱਚ ਵੀ ਬਚਨ ਕਰਦੇ, ਸੋ ਮੁਖ ਜਲੋਂ ਜਿਤ ਕਹੈ ਠਾਕੁਰ ਜੋਨੀ। ਮਹਾਰਾਜ ਕਹਿੰਦੇ ਉਹ ਮੁਖ ਸੜ ਜਾਣਾ ਚਾਹੀਦਾ ਜਿਹੜਾ ਕਹਿੰਦਾ ਵਾਹਿਗੁਰੂ ਜੂਨਾਂ ਰਾਹੀਂ ਆਉਂਦਾ। ਖਾਲਸਾ ਜੀ ਹੁਣ ਇੱਥੇ ਕੋਈ ਪ੍ਰਸ਼ਨ ਕਰ ਦਵੇ ਵੀ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਵੀ ਫਿਰ ਮਾਂ ਦੀ ਗਰਭ ਰਾਹੀਂ ਆਏ, ਕਲਗੀਧਰ ਪਾਤਸ਼ਾਹ ਵੀ ਆਏ, ਪਰ ਖਾਲਸਾ ਜੀ ਇਹ ਪ੍ਰਸ਼ਨ ਦਾ ਜਿਹੜਾ ਉੱਤਰ ਹੈ ਉਹ ਕੋਸ਼ਿਸ਼ ਕਰਾਂਗੇ ਕੱਲ੍ਹ ਨੂੰ ਜਾਂ ਪਰਸੋਂ ਨੂੰ ਜ਼ਰੂਰ ਬੋਲ ਕੇ ਦੱਸਾਂਗੇ। ਇੱਥੇ ਬੋਲਿਆ ਤੇ ਉਹ ਗੱਲ ਵੱਡੀ ਹੋ ਜਾਣੀ। ਫਿਰ ਅੱਗੇ ਮਹਾਰਾਜ ਸੱਚੇ ਪਾਤਸ਼ਾਹ ਦਾ ਜਿਹੜਾ ਬਚਨ ਹੈ, ਸ਼ਬਦ ਹੈ, ਉਹ ਹੈ ਸੈਭੰ। ਖਾਲਸਾ ਜੀ ਸੈਭੰ ਦਾ ਮਤਲਬ ਹੁੰਦਾ ਹੈ ਸੁਤੇ ਸਿੱਧ ਪ੍ਰਕਾਸ਼, ਆਪਣੇ ਆਪ ਆਪਣੇ ਆਪੇ ਤੋਂ ਪ੍ਰਕਾਸ਼ ਪੈਦਾ ਕਰਨਾ। ਜਿਹੜੇ ਖਾਲਸਾ ਜੀ ਸੂਰਜ, ਚੰਦਰਮਾ, ਤਾਰੇ ਜਾਂ ਅੱਗ ਹੈ ਜਾਂ ਬਿਜਲੀ ਹੈ ਜਾਂ ਜਿੰਨੀਆਂ ਵੀ ਆ ਖੱਟ ਜੋਤੀਆਂ ਖਾਲਸਾ ਜੀ ਸਭ ਕੁਝ ਪ੍ਰਕਾਸ਼ਮਾਨ ਦਿਖ ਰਹੀਆਂ। ਸੂਰਜ ਵੱਡੇ ਵੱਡੇ ਕਿੱਡੇ ਕਿੱਡੇ ਖਾਲਸਾ ਜੀ, ਕਿੱਡਾ ਤਗੜਾ ਸੂਰਜ ਹੈ, ਕਿੱਡਾ ਤਗੜਾ ਚੰਦਰਮਾ ਹੈ ਜਿਹੜਾ ਪ੍ਰਕਾਸ਼ਮਾਨ ਹੈ। ਪਰ ਮਹਾਰਾਜ ਕਹਿੰਦੇ ਇੱਕ ਸਮਾਂ ਆਵੇਗਾ ਇਹਨਾਂ ਦੀ ਰੌਸ਼ਨੀ ਖਤਮ ਹੋ ਜਾਵੇਗੀ।
ਇਹ ਖਤਮ ਹੋ ਜਾਣਗੇ, ਇਹਨਾਂ ਦੇ ਵਿੱਚੋਂ ਲਾਈਟ ਨਿਕਲਣੀ ਬੰਦ ਹੋ ਜਾਏਗੀ, ਪਰ ਅਕਾਲ ਪੁਰਖ ਵਾਹਿਗੁਰੂ ਦੀ ਜਿਹੜੀ ਜੋਤ ਹੈ ਉਹ ਅਖੰਡ ਜੋਤ ਚੱਲੇਗੀ, ਉਹ ਕਦੇ ਬੁਝਣ ਵਾਲੀ ਨਹੀਂ ਹੈ। ਸੈਭੰ ਹੈ, ਉਹ ਆਪਣੇ ਆਪ ਤੋਂ ਪ੍ਰਕਾਸ਼ਮਾਨ ਹੋਣ ਹੋਣ ਵਾਲੀ ਹੈ। ਇਹ ਸੂਰਜ ਵਰਗੇ ਤੇ ਸਾਰੇ ਅਕਾਲ ਪੁਰਖ ਕੋਲੋਂ ਜ਼ੋਰ ਲੈਂਦੇ ਨੇ ਖਾਲਸਾ ਜੀ। ਮਹਾਰਾਜ ਕਹਿੰਦੇ ਨਾ, ਨਮੋ ਸੂਰਜ ਸੂਰਜੇ। ਸੋ ਮਹਾਰਾਜ ਕਹਿੰਦੇ ਮੈਂ ਉਸ ਸੂਰਜ ਨੂੰ ਨਮਸਕਾਰ ਕਰਦਾ ਜਿਹੜਾ ਸੂਰਜ ਇਹਨਾਂ ਸਾਰਿਆਂ ਨੂੰ ਰੋਸ਼ਨੀ ਦੇਣ ਵਾਲਾ, ਭਾਵ ਅਕਾਲ ਪੁਰਖ ਵਾਹਿਗੁਰੂ। ਮਹਾਰਾਜ ਕਹਿੰਦੇ ਪਰਮੇਸ਼ਰ ਦੀ ਜੋਤ ਕਦੇ ਖਤਮ ਨਹੀਂ ਹੋ ਸਕਦੀ, ਇਹ ਸਾਰੀਆਂ ਜੋਤਾਂ ਖਤਮ ਹੋ ਸਕਦੀਆਂ। ਜਿਹਦੇ ਪਰਥਾਏ ਮਹਾਰਾਜ ਨੇ ਲਿਖਿਆ, ਸਭ ਮਹਿ ਜੋਤ ਜੋਤ ਹੈ ਸੋਏ, ਤਿਸ ਦਾ ਚਾਨਣ ਸਭ ਮਹਿ ਚਾਨਣ ਹੋਏ। ਉਹ ਜੋਤ ਦਾ ਹੀ ਖਾਲਸਾ ਜੀ ਸਾਡੇ ਅੰਦਰ ਪ੍ਰਭਾਵ ਹੈ। ਜਿਮੀ ਜਮਾਨ ਕੇ ਬਿਖੈ ਸਮਸਤ ਏਕ ਜੋਤ ਹੈ, ਨਾ ਘਾਟ ਹੈ ਨਾ ਬਾਢ ਹੈ ਨਾ ਘਾਟ ਬਾਢ ਹੋਤ ਹੈ। ਕਲਗੀਧਰ ਪਾਤਸ਼ਾਹ ਨੇ ਵੀ ਬੋਲਣਾ ਕੀਤਾ ਹੈ। ਸੋ ਅੱਗੇ ਗੁਰ ਪ੍ਰਸਾਦ ਖਾਲਸਾ ਜੀ, ਜਿਹੜਾ ਗੁਰ ਪ੍ਰਸਾਦ ਸ਼ਬਦ ਹੈ ਇਹੋ ਸਮਝਣ ਵਾਲਾ ਹੈ। ਜਿਹੜਾ ਇੰਨੇ ਗੁਣਾਂ ਵਾਲਾ ਪਰਮੇਸ਼ਰ ਹੈ ਨਾ, ਜਿਹੜਾ ਸਤਨਾਮ ਹੈ, ਕਰਤਾ ਪੁਰਖ ਹੈ, ਨਿਰਭਉ ਨਿਰਵੈਰ ਹੈ, ਅਕਾਲ ਮੂਰਤ ਹੈ, ਅਜੂਨੀ ਹੈ, ਸੈਭੰ ਹੈ, ਇੰਨੇ ਗੁਣਾਂ ਵਾਲਾ ਜਿਹੜਾ ਅਕਾਲ ਪੁਰਖ ਵਾਹਿਗੁਰੂ ਹੈ, ਕਿਵੇਂ ਮਿਲਦਾ? ਕਹਿੰਦੇ ਗੁਰੂ ਦੀ ਕਿਰਪਾ ਨਾਲ ਮਿਲਦਾ। ਜੇ ਗੁਰੂ ਨੂੰ ਕੋਈ ਖੁਸ਼ ਕਰ ਲਵੇ, ਗੁਰੂ ਨੂੰ ਭਾਈ ਆਪਣੇ ਗੁਰੂ ਨੂੰ ਗੁਰੂ ਦੇ ਉੱਤੇ ਆਪਣਾ ਆਪਾ ਵਾਰ ਦੇਵੇ, ਗੁਰੂ ਦੇ ਹਰ ਇੱਕ ਬਚਨ ਨੂੰ ਕਮਾ ਲਵੇ, ਫਿਰ ਉਹ ਅਕਾਲ ਪੁਰਖ ਵਾਹਿਗੁਰੂ ਨਜ਼ਰੀ ਆ ਜਾਂਦਾ। ਪਰ ਖਾਲਸਾ ਜੀ ਅਸੀਂ ਮਹਾਰਾਜ ਤੇ ਪ੍ਰੀਤ ਨਹੀਂ ਰੱਖਦੇ, ਸਤਿਗੁਰੂ ਸਾਨੂੰ ਉਹਦੇ ਨਾਲ ਮਿਲਾਉਣ ਵਾਲਾ ਹੈ ਪਰਮੇਸ਼ਰ ਨਾਲ। ਜਿਵੇਂ ਮਹਾਰਾਜ ਕਹਿੰਦੇ, ਜੈਸਾ ਸਤਿਗੁਰੂ ਸੁਣੀਂਦਾ ਤੈਸੋ ਹੀ ਮੈਂ ਡੀਠ, ਵਿਛੜਿਆ ਮੇਲੈ ਪ੍ਰਭੂ ਹਰ ਦਰਗਹਿ ਕਾ ਬਸੀਠ। ਸੋ ਗੁਰੂ ਖਾਲਸਾ ਜੀ ਸਭ ਕੁਝ ਕਰਨ ਵਾਲਾ ਹੈ। ਗੁਰੂ ਜਿਹੜਾ ਹੈ, ਗੁਰੂ ਦੀ ਕਿਰਪਾ ਨਾਲ ਹੀ ਪਰਮੇਸ਼ਰ ਪੈਦਾ ਹੋਊਗਾ, ਗੁਰੂ ਦੀ ਕਿਰਪਾ ਨਾਲ ਹੀ ਸਾਡਾ ਸੁਧਾਰ ਹੋਵੇਗਾ। ਜਿਵੇਂ ਮਹਾਰਾਜ ਕਹਿੰਦੇ, ਬਲਿਹਾਰੀ ਗੁਰ ਆਪਣੇ ਦਿਹਾੜੀ ਸਦਵਾਰ, ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨਾ ਲਾਗੀ ਵਾਰ। ਉਹ ਆਪਣੇ ਗੁਰੂ ਤੋਂ ਬਲਿਹਾਰਨੇ ਜਾਈਏ ਜਿਹਨੇ ਖਾਲਸਾ ਜੀ ਸਾਨੂੰ ਬੰਦਿਆਂ ਤੋਂ ਦੇਵਤੇ ਕਰਨਾ। ਜੇ ਸੋ ਚੰਦਾ ਉਗਵਹਿ ਸੂਰਜ ਚੜ੍ਹੇ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਗੁਰੂ ਤੋਂ ਬਿਨਾਂ ਜ਼ਿੰਦਗੀ ਵਿੱਚ ਹਨੇਰਾ ਹੀ ਰਹਿਣਾ। ਸੋ ਗੁਰੂ ਤੋਂ ਬਿਨਾਂ ਕੁਛ ਪ੍ਰਾਪਤ ਨਹੀਂ ਹੋ ਸਕਦਾ। ਭਾਈ ਰੇ ਗੁਰ ਬਿਨ ਗਿਆਨ ਨਾ ਹੋਏ, ਪੁੱਛੋ ਬ੍ਰਹਮੇ ਨਾਰਦੇ ਵੇਦ ਬਿਆਸੈ ਕੋਏ। ਮਹਾਰਾਜ ਕਹਿੰਦੇ ਜਾ ਕੇ ਭਾਵੇਂ ਬ੍ਰਹਮੇ ਨੂੰ ਪੁੱਛ ਲਓ, ਭਾਵੇਂ ਨਾਰਦ ਜੀ ਨੂੰ ਪੁੱਛ ਲਓ, ਭਾਵੇਂ ਵੇਦ ਵਿਆਸ ਜੀ ਨੂੰ ਪੁੱਛ ਲਓ, ਗੁਰੂ ਤੋਂ ਬਿਨਾਂ ਕਦੇ ਗਿਆਨ ਨਹੀਂ ਹੋ ਸਕਦਾ। ਸੋ ਖਾਲਸਾ ਜੀ ਇੱਥੋਂ ਤੱਕ ਮਹਾਮੰਤਰ ਹੈ, ਇਹਨੂੰ ਮਹਾਮੰਤਰ ਕਹਿੰਦੇ ਆ, ਜਿਹੜਾ ਅਕਾਲ ਪੁਰਖ ਵਾਹਿਗੁਰੂ ਜੀ ਨੇ ਮੁਖੋਂ ਉਚਾਰਨ ਕੀਤਾ ਤੇ ਧੰਨ ਗੁਰੂ ਨਾਨਕ ਸਾਹਿਬ ਜੀ ਨੂੰ ਦਿੱਤਾ। ਫਿਰ ਉਹ ਤੋਂ ਅੱਗੇ ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਆਪਣਾ ਬਲ ਵੀ ਖਾਲਸਾ ਜੀ ਇਸ ਮੂਲ ਮੰਤਰ ਵਿੱਚ ਰਚ ਕੇ ਭਾਵ ਬਖਸ਼ ਕੇ ਸਾਨੂੰ ਬਖਸ਼ਿਆ। ਉਹਦੇ ਵਿੱਚ ਮਹਾਰਾਜ ਨੇ ਲਿਖਿਆ ਜਪ, ਜਿਹੜੀ ਇਹ ਬਾਣੀ ਵੀ ਸ਼ੁਰੂ ਹੋਣੀ ਹੈ ਖਾਲਸਾ ਜੀ, ਉਹਦਾ ਨਾਮ ਵੀ ਜਪ ਹੈ, ਭਾਵ ਜਪਣ ਯੋਗ, ਜਪਣ ਵਾਲੀ ਬਾਣੀ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਮਹਾਰਾਜ ਕਹਿੰਦੇ ਆਦ ਸੱਚ ਭਾਵ ਕਿ ਜਿਸ ਵੇਲੇ ਧਰਤੀ ਤੇ ਕੁਝ ਵੀ ਨਹੀਂ ਸੀ, ਕੋਈ ਧਰਤੀ ਨਹੀਂ ਸੀ, ਕੋਈ ਆਕਾਸ਼ ਨਹੀਂ ਸੀ, ਕੋਈ ਚੰਦਰਮਾ ਸੂਰਜ ਨਹੀਂ ਸੀ, ਕੋਈ ਹਵਾ ਨਹੀਂ ਸੀ, ਕੁਛ ਵੀ ਨਹੀਂ ਸੀ, ਉਸ ਵੇਲੇ ਵੀ ਪਰਮੇਸ਼ਰ ਸੱਚ ਸੀ, ਉਸ ਵੇਲੇ ਵੀ ਪਰਮੇਸ਼ਰ ਮੌਜੂਦ ਸੀ। ਫਿਰ ਅੱਗੇ ਖਾਲਸਾ ਜੀ ਜੁਗਾਦ ਸੱਚ। ਜੁਗਾਦ ਭਾਵ ਕਿ ਜਦੋਂ ਧਰਤੀ ਪੈਦਾ ਹੋਈ, ਜਦੋਂ ਇਹਦੇ ਵਿੱਚ ਕਈ ਕੁਛ ਪੈਦਾ ਹੋ ਗਿਆ, ਇਹਦੀ ਸਿਰਜਣਾ ਹੋ ਗਈ ਯੁੱਗਾਂ ਦੀ, ਸਤਯੁਗ, ਦੁਆਪਰ, ਤ੍ਰੇਤਾ, ਇੱਦਾਂ ਇਹ ਖਾਲਸਾ ਜੀ ਪੈਦਾ ਹੋ ਗਏ, ਪਰਮੇਸ਼ਰ ਉਸ ਵੇਲੇ ਵੀ ਮੌਜੂਦ ਸੀ। ਫਿਰ ਅੱਗੇ ਹੈ ਵੀ ਸੱਚ। ਖਾਲਸਾ ਜੀ ਵਰਤਮਾਨ ਕਾਲ ਜੋ ਚੱਲ ਰਿਹਾ ਹੁਣ ਇਸ ਵੇਲੇ, ਜਿੱਥੇ ਆਪਾਂ ਖੜੇ ਹਾਂ, ਬੋਲ ਰਹੇ ਹਾਂ, ਸੁਣ ਰਹੇ ਹਾਂ, ਜੋ ਸਾਡੇ ਅਸੀਂ ਕਰ ਰਹੇ ਹਾਂ, ਹੁਣ ਵੀ ਉਹ ਵਾਹਿਗੁਰੂ ਮੌਜੂਦ ਹੈ। ਨਾਨਕ ਹੋਸੀ ਭੀ ਸੱਚ। ਤੇ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਫਰਮਾਉਂਦੇ, ਕਹਿੰਦੇ ਉਹ ਐਡਾ ਬੇਅੰਤ ਹੈ, ਜਿਸ ਵੇਲੇ ਕੁਛ ਵੀ ਨਹੀਂ ਰਵੇਗਾ ਉਸ ਵੇਲੇ ਵੀ ਉਹ ਮੌਜੂਦ ਰਵੇਗਾ। ਸੋ ਖਾਲਸਾ ਜੀ ਇਹ ਮੂਲ ਮੰਤਰ ਹੈ ਤੇ ਮਹਾ ਮੰਤਰ ਹੈ ਗੁਰ ਪ੍ਰਸਾਦ ਤੱਕ। ਸੋ ਇਹ ਸਤਿਗੁਰੂ ਅਕਾਲ ਪੁਰਖ ਵਾਹਿਗੁਰੂ ਦੀ ਖੁਸ਼ੀ ਨਾਲ ਸਾਨੂੰ ਪ੍ਰਾਪਤ ਹੋਇਆ। ਸੋ ਭਾਈ ਇੰਨੀ ਕੁ ਵਿਚਾਰ ਜਿਹੜੀ ਹੈ ਉਹ ਮੂਲ ਮੰਤਰ ਦੀ ਆਪਾਂ ਕੀਤੀ ਹੈ। ਜਪਜੀ ਸਾਹਿਬ ਮਹਾਰਾਜ ਦੀ ਪਾਵਨ ਪਵਿੱਤਰ ਬਾਣੀ ਦੀ ਕੋਈ ਸਿਫਤ ਸਲਾਹ ਨਹੀਂ ਕਰ ਸਕਦਾ। ਇਹ ਮਹਾਰਾਜ ਨੇ ਮਿਹਰਾਂ ਬਖਸ਼ੀਆਂ, ਤਾਂ ਕਰਕੇ ਖਾਲਸੇ ਜੀ ਉਪਰਾਲਾ ਕੀਤਾ ਕਿ ਸਾਨੂੰ ਥੋੜ੍ਹਾ ਥੋੜ੍ਹਾ ਸਮਝ ਆ ਸਕੇ ਕਿ ਅਸੀਂ ਜਿਹੜੀ ਬਾਣੀ ਪੜ੍ਹਦੇ ਹਾਂ ਉਹ ਬਾਣੀ ਵਿੱਚ ਮਹਾਰਾਜ ਸਾਨੂੰ ਕੀ ਕੁਝ ਕਹਿੰਦੇ। ਸੋ ਸੱਚੇ ਪਾਤਸ਼ਾਹ ਦਇਆ ਕਰਨ, ਸੋ ਖਾਲਸਾ ਜੀ ਮਹਾਰਾਜ ਮਿਹਰਾਂ ਵਰਤਾਉਣ। ਅੱਗੇ ਖਾਲਸਾ ਜੀ ਪ੍ਰਸ਼ਨ ਉੱਤਰ ਚੱਲਣੇ ਨੇ, ਉਹਨਾਂ ਦੀ ਆਪਾਂ ਕੱਲ੍ਹ ਨੂੰ ਵਿਚਾਰ ਕਰਾਂਗੇ ਪਹਿਲੀ ਪੌੜੀ ਦੀ। ਭੁੱਲਾਂ ਦੀ ਖਿਮਾ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।